ਦੋਸਤੋ, ਅੱਜ ਆਪਾਂ ਦੰਦਾਂ ਦੀਆਂ ਜੜ੍ਹਾਂ ਦੇ ਵਿੱਚ ਜੋ ਦਰਦ ਰਹਿੰਦਾ, ਪੀਕ ਬਣਦੀ ਹੈ ਤੇ ਹਮੇਸ਼ਾ ਹੀ ਦਰਦ ਰਹਿੰਦਾ, ਰੇਸ਼ਾ ਬਣੀ ਜਾਂਦਾ, ਉਹਦੇ ਬਾਰੇ ਜਾਣਕਾਰੀ ਕਰਨ ਦੇਣ ਲੱਗੇ ਹਾਂ। ਥੋੜ੍ਹੀ ਜਿਹੀ ਹਲਦੀ ਤੇ ਨਮਕ ਵਿੱਚ ਪਾ ਕੇ, ਦੋ ਤੁਮਕੇ ਤੇਲ ਦੇ ਪਾ ਕੇ ਡੇਲੀ ਦੰਦਾਂ ਦੇ ਬੁੱਟਾਂ ਤੇ ਮਾਲਸ਼ ਕਰੋ। ਤੁਹਾਡੇ ਦੰਦਾਂ ਦੇ ਅੰਦਰਲਾ ਰੇਸ਼ਾ ਵੀ ਸੁੱਕ ਜਾਏਗਾ ਤੇ ਦਰਦ ਦਰਦ ਵੀ ਖਤਮ ਹੋ ਜੂ। ਜਿਹੜੀ ਬੁੱਟਾਂ ਦੇ ਵਿੱਚ ਇਨਫੈਕਸ਼ਨ ਬਣੀ ਆ, ਉਹ ਵੀ ਚੱਕੀ ਜਾਏਗੀ। ਇਹ ਆਪਣਾ ਪ੍ਰੈਕਟੀਕਲ ਵੀਰੇ ਕੀਤਾ ਹੋਇਆ ਹੈ। ਆਪਣੇ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ, ਦਵਾਈਆਂ ਖਾ ਖਾ ਕੇ ਤੇ ਦਰਦ ਫੇਰ ਵੀ ਖਤਮ ਨਹੀਂ ਹੋਇਆ। ਜਦੋਂ ਆਪਾਂ ਇਹ ਨੁਕਤਾ ਵਰਤਣ ਲੱਗੇ, ਹਲਦੀ ਨਮਕ ਤੇਲ ਵਾਲਾ ਮਾਲਸ਼ ਕਰਨ ਲੱਗੇ, ਤਾਂ ਇਹ ਠੀਕ ਹੋ ਗਿਆ। ਇਹ ਜਾਣਕਾਰੀ ਅੱਗੇ ਵੀਰੋ ਤੁਸੀਂ ਸ਼ੇਅਰ ਕਰ ਦਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਕਿਸੇ ਦਾ ਭਲਾ ਹੋ ਸਕੇ। ਧੰਨਵਾਦ ਜੀ।